ਸ਼ੇਰ ਤੇ ਬੱਬਰ ਸ਼ੇਰ ਭਗਵਾਨ ਰੈਲੀ ਅੰਤਕਵਾਦ ਜਿਹੜਾ ਅੰਤਕਵਾਦ ਦੇ ਖਿਲਾਫ ਮਤਲਬ ਭਗਵਾਨ ਰੈਲੀ ਜਨਰਲ ਵੈਧੇ ਜੀ ਨੂੰ ਸ਼ਹੀਦੀ ਦਿਵਸ ਮਨਾਵਾਂਗੇ ਤੇ ਭਗਵਾਨ ਰੈਲੀ ਕਰਾਂਗੇ ਸ਼ੇਰ ਤੇ ਬੱਬਰ ਸ਼ੇਰ ਇਹਨਾਂ ਅੱਤਵਾਦੀ ਪੰਨੂਆਂ ਉਹਨੇ ਨਾਰੇ ਲੁਆਏ ਨੇ 3 ਅੰਮ੍ਰਿਤਸਰ ਸਾਹਿਬ ਦੇ ਇਲਾਕੇ ਵਿੱਚ ਸ੍ਰੀ ਭਵਨ ਸਿੰਘ ਮਾਨ ਜੀ ਧਮਕੀ ਦਿੱਤੀ ਆ ਮੈਂ ਕਹਿਣਾ ਚਾਹਨਾ ਮੇਰਾ ਜਿੰਦਾ ਸ਼ਹੀਦਾ ਤੇਰੀਆਂ ਤੇਰੀਆਂ ਹਰਤਾਂ ਨੇ ਪਨਵਾ ਤੇਰੇ ਘਰ ਦੋ ਵਾਰ ਪਹਿਲਾਂ ਵੀ ਤਿਰੰਗਾ ਝੰਡਾ ਲਾਇਆ ਹਿੰਦੂ ਸਿੱਖਾਂ ਦੀਆਂ ਕੁਰਬਾਨੀਆਂ ਦੇ ਕੇ ਬਣਿਆ ਲੇਕਿਨ ਤੂੰ ਨਰਕਾਂ ਦਾ ਭਾਗੀ ਤੈਨੂੰ ਬਣਾਉਣਾ ਵਾ ਆਪਣੇ ਸਰਦੇਵ ਨਗਰ ਘਰ ਤੋਂ ਸੀਪੀ ਦਫ਼ਤਰ ਦਾ ਇੱਕ ਛੋਟੀ ਜੀ ਰੈਲੀ ਲਾ ਲੋ ਭਗਵਾ ਰੈਲੀ ਲਾ ਲੋ ਪਈ ਛੀਟਾਂ ਨੂੰ ਜਿਹੜਾ ਮਾਰ ਖੜਨਾ ਆਪਾਂ 35000 ਜਾ ਉਹਦੇ ਪੰਜਾਬ ਪੁਰ ਦੇ ਸ਼ਹੀਦ ਨੇ ਜਾਂ ਉਹਦੇ ਫੌਜ ਦੇ ਜਵਾਨ ਸ਼ਹੀਦ ਨੇ ਜਾਂ ਆਹ ਲੋਕ ਚੀਜ਼ ਨੇ ਜੈ ਜੀਰਮ ਭਾਤਮਾ ਦਾ ਜੀ ਹੈ ਸਭ ਤੋਂ ਪਹਿਲਾਂ ਅੱਜ ਜਿਹੜਾ ਅਤਵਾਦੀ ਪੰਨੂਆ ਉਹਨੇ ਸਾਰੇ ਦਿਖਵਾਏ ਨੇ ਸ੍ਰੀ ਅਮਰਸਰ ਸਾਹਿਬ ਦੇ ਇਲਾਕੇ ਵਿੱਚ ਉਸ ਤੋਂ ਬਾਅਦ ਮੁੱਖ ਮੰਤਰੀ ਭਵਨ ਸਿੰਘ ਮਾਨ ਜੀ ਧਮਕੀ ਦਿੱਤੀ ਆ ਮੈਂ ਕਹਿਣਾ ਚਾਹਨਾ ਮੇਰੇ ਨਾਲ ਜਿੰਦਾ ਸ਼ਹੀਦ ਆ ਅਮਿਤ ਰੋੜਾ ਸਾਡਾ ਛੋਟਾ ਭਰਾ ਵਾ ਲekin ਜਿਹੜੀਆਂ ਗੰਦੀਆਂ ਹਰਕਤਾਂ ਕਰਦੇ ਹੋ ਬਾਹਰ ਆ ਜਾਓ ਸਾਡਾ ਮੈਂ ਹਰ ਘਰ ਇਹ ਦੁਆਰ ਅਮਿਤ ਰੌਣੇ ਬੋਲਣਗੇ ਵੀ 15 ਅਗਸਤ ਨੂੰ ਸਾਡਾ ਤਿਰੰਗਾ ਝੰਡਾ ਹਰ ਘਰ ਘਰ ਤੇ ਲੱਗਿਆ ਹੋਊਗਾ ਉਹ ਲਗਾਓ ਕਿਉਂਕਿ ਜਿਹੜੀਆਂ ਤੇਰੀਆਂ ਹਰਕਤਾਂ ਨੇ ਪਨਵਾ ਤੇਰੇ ਘਰ ਦੋ ਵਾਰ ਪਹਿਲਾਂ ਵੀ ਤਿਰੰਗਾ ਝੰਡਾ ਲਾਇਆ ਤੇਰੀ ਦੋ ਵਾਰ ਨਰਕਾ ਦੇ ਟਿਕਟ ਤੈਨੂੰ ਮਿਲਣੀ ਬਚ ਗਈ ਸੀ ਹੁਣ ਤੈਨੂੰ ਉਹਸ਼ ਮਿਲਣੀ ਆ ਤੈਨੂੰ ਅਮਰੀਕਾ ਸਰਕਾਰ ਵੀ ਨਹੀਂ ਬਚਾਊਗੀ ਕਿਉਂਕਿ ਜਿਹੜੀ ਸਾਡਾ ਦੇਸ਼ ਆ ਭਾਰਤ ਕੁਰਬਾਨੀਆਂ ਦੇ ਕੇ ਹਿੰਦੂ ਸਿੱਖਾਂ ਦੀਆਂ ਕੁਰਬਾਨੀਆਂ ਦੇ ਕੇ ਬਣਿਆ ਲੇਕਿਨ ਤੂੰ ਨਰਕਾਂ ਦਾ ਭਾਗੀ ਤੈਨੂੰ ਬਣਾਉਣਾ ਵਾ ਗੁਰ ਸਿਮਰਨ ਸਿੰਘ ਮੰਡ ਦੇ ਅਮਿਤ ਰੋੜਾ ਸਾਹਿਬ ਨੇ ਕਿਉਂਕਿ ਨਾ ਤੇਰਾ ਨਾ ਕਦੇ ਬਣੂਗਾ ਜ਼ਿੰਦਗੀ ਵਿੱਚ ਜਿੰਨਾ ਮਰਜ਼ੀ ਜੋਰ ਲਾ ਲਈ ਜਿੰਨਾ ਮਰਜ਼ੀ ਤੱਤੋਂ ਜੋਰ ਲੱਗਦਾ ਨਾ ਪਰ ਅਬ ਆਪਣਾ ਤੂੰ ਆਪਣੀ ਮਾਂ ਦਾ ਹੈ ਨਹੀਂਗਾ ਨਾ ਕਰੇ ਜਿੰਨਾ ਸਾਰੇ ਨੰਬਰ 2 10 ਤਰੀਕ ਨੂੰ ਸਾਡਾ ਭਰਾ ਸ਼ਿਵਸ਼ਨਾ ਲੋਇਣ ਤੇ ਪ੍ਰਧਾਨ ਵੱਜੋਂ ਆਪਣੇ ਖੁਦ ਦੇਵ ਨਗਰ ਘਰ ਤੋਂ ਸੀਪੀ ਦਫ਼ਤਰ ਤੱਕ ਇੱਕ ਛੋਟੀ ਜੀ ਰੈਲੀ ਨਾਲੋਂ ਭਗਵਾਰ ਰੈਲੀ ਨਾਲੋਂ ਵੀ ਸ਼ਹੀਦਾਂ ਨੂੰ ਜਿਹੜਾ ਮਾਰਕੜਣਾ ਆਪਾਂ 35000 ਜਾਂ ਉਹਦੇ ਪੰਜਾਬਪੁਰ ਦੇ ਸ਼ਹੀਦ ਨੇ ਜਾਂ ਉਹਦੇ ਫੌਜ ਦੇ ਜਵਾਨ ਸ਼ਹੀਦ ਨੇ ਜਾਂ ਆਹ ਲੋਕ ਸ਼ਹੀਦ ਨੇ ਅਸੀਂ ਉਹਨਾਂ ਨੂੰ ਸ਼ਰਧਾਂ ਦੇ ਫੁੱਲ ਭੇਟ ਕਰਨ ਬਾਅਦ 10 ਤਰੀਕ ਤੱਕ ਸੀਪੀ ਦਫ਼ਤਰ ਆਉਣਾ ਤੁ ਜੋਸ਼ ਹੋ ਰੋਣਾ ਤਰੰਗਾ ਝੰਡਾ ਸਾਡਾ ਆਸੇ ਬਣਾਉ ਅਸੀਂ ਸ਼ਾਂਤੀ ਦਾ ਚੱਲਾਵੇਂ ਅਸੀਂ ਕੋਈ ਕਿਸਮ ਬੰਗਰੀ ਕਰਨਾ ਇੱਕ ਫੈਰ ਤੇ ਬਚੋੜਾ ਅਸੀਂ ਕੋਈ ਰਾਹ ਬੰਨ ਨਹੀਂ ਕਰਨਾ ਕਿਉਂਕਿ ਇਹ ਹੈ ਜਿੰਦਾਸ਼ੀਰ ਕਿਉਂਕਿ ਪਹਿਲਾਂ ਵੀ ਇਹਨਾਂ ਬਚਾਰੇ ਦੇ ਨੁਕਸਾਨ ਬਹੁਤ ਹੋ ਗਏ ਆ ਲੋਕੀ ਜਿਹੜੇ ਇਕਤਾਸ਼ ਕਰਦੇ ਨਾ ਚਲੋ ਮੇਰੇ ਜਿਹੜੇ ਮੈਨੂੰ ਇਕਤਾਸ਼ ਕਰਦੇ ਤੁਸੀਂ ਇਹਨੂੰ ਨਾ ਇਕਤਾਸ਼ ਕਰੋ ਮੈਨੂੰ ਘਰ ਲੈ ਕਰੋ ਭਰਾਵੋ ਕਿਉਂਕਿ ਇਹ ਹੈ ਸ਼ਰੀਫ ਆਦਮੀ ਕਿਉਂਕਿ ਇਹ ਬੰਦਾ ਰੱਬ ਦਾ ਭਗਤਾ ਥਾ ਕਰਦੇ ਭਗਤਾ ਜੈ ਸ਼੍ਰੀ ਕ੍ਰਿਸ਼ਨ ਨਾ ਦਾ ਭਗਤਾ ਪਰ ਤੁਸੀਂ ਇਹਨੂੰ ਮੈਂਟਲੀ ਟੌਰਚਰ ਕਰਦੇ ਹੋ ਪਰ ਅਸੀਂ ਇਸ ਦੇ ਨਾਲ ਖੜੇ ਆਂ ਚਾਹ ਸਾਡਾ ਛੰਨੀ ਪਸੰਨੀ ਮੈਂ ਤਾਂ ਛੋਟਾ ਭਰਾ ਵਾ ਚਾਹ ਸਾਰੀ ਟੀਮ ਅਸੀਂ ਸਾਰੇ ਦੇਸ਼ ਵਾਸੀ ਸ਼੍ਰੀ ਅਮਿਤ ਰੋੜਾ ਜੀ ਨਾਲ ਖੜੇ ਆਂ ਧੰਨਵਾਦ 10 ਤਰੀਕ ਸ਼ੇਰ ਤੇ ਬੱਬਰ ਸ਼ੇਰ ਸ਼ੇਰ ਤੇ ਬੱਬਰ ਸ਼ੇਰ ਭਗਵਾਨ ਰੈਲੀ ਅੰਤਖਵਾਦ ਜਿਹੜਾ ਅੰਤਖਵਾਦ ਦੇ ਖਿਲਾਫ ਮਤਲਬ ਭਗਵਾਨ ਰੈਲੀ ਜਰਨਲ ਵੈਦੇ ਜੀ ਨੂੰ ਸ਼ਹੀਦੀ ਦਿਵਸ ਮਨਾਵਾਂਗੇ ਤੇ ਭਗਵਾਨ ਰੈਲੀ ਕਰਾਂਗੇ ਸ਼ੇਰ ਬੱਬਰ ਸ਼ੇਰ ਮੈਂ ਪੰਜਾਬ ਉਰਦੂ ਨਾਲ ਜੋੜ ਕਹਿਣਾ ਵੀ ਸਾਨੂੰ ਰੋਕੇ ਹੋਣਾ ਐਵੇਂ ਤੁਸੀਂ ਕਰਿਆ ਚਾਰ ਪੌੜਾ ਇੱਧਰ ਲਾ ਦੇ ਚਾਰ ਇੱਧਰ ਲਾ ਦੇ ਕੋਈ ਬਸ ਦੇਸ਼ ਦੀ ਏਕਤਾ ਦੇ ਖੰਡਤਾ ਦੇ ਨਾਲ ਚੱਲਣਾ ਵਾ ਜਿਹੜਾ ਤੋੜੂਗਾ ਅਸੀਂ ਉਹਨੂੰ ਬਖਸ਼ਣਾ ਨਹੀਂ ਅਸੀਂ ਸਮਾਜ ਨੂੰ ਜੋੜਨ ਵਾਲੇ ਗੱਲਾਂ ਕਰਨਾ ਅਸੀਂ ਨਾ ਕਿ ਤੋੜਨ ਵਾਲੀਆਂ ਅਸੀਂ ਹਿੰਦੂ ਮੁਸਲਮਾਨ ਸਿੱਖ ਸਾਈ ਜੈਨੀ ਬੋਧੀ ਪਾਰਸੀ ਜਿਹੜਾ ਭਾਰਤ ਦੇ ਨੂੰ ਪਿਆਰ ਕਰਦਾ ਹੁਣ ਦੇਖੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਅੱਤਵਾਦੀ ਤਿੰਨ ਠੋਕੇ ਉਕੇ ਨਾਲ ਉਹਦੀ ਅਗਵਾਈ ਚ ਸੰਦੂਰ ਚਲਾਇਆ ਤੇ ਅਸੀਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਾਂ ਭਗਵਾਨ ਸਿੰਘ ਮਾਨ ਜੀ ਜਾਂ ਸ਼੍ਰੋਮ ਬਹੁਤ ਬੜਾ ਕੰਮ ਕਰ ਰਿਹਾ ਕਹਿਣ ਤਾਂ ਲੱਗਾ ਜਿਹੜੇ ਕੋਲਿਆ ਮਾਰੋ ਸਿੰਧੀ ਛਾਤੀ ਮਾਰੋ ਇਹਨਾਂ ਨਰਕਾ ਢੇਡ ਦੋ ਕਿਉਂਕਿ ਬਾਰ ਬਾਰ ਜਵਾਨ ਤੇ ਆਉਣਗੇ ਇਹ ਲੋਕਾਂ ਤੋਂ ਅਸੀਂ ਕੁਝ ਨਹੀਂ ਕਰਾਉਣਾ ਸਾਨੂੰ ਚਾਹੀਦਾ ਸੁਖ ਸ਼ਾਂਤੀ ਪੰਜਾਬ ਵਿੱਚ ਸਾਡਾ ਪੰਜਾਬ ਸੋਨੇ ਦੀ ਚੜੀਆ ਬਣੇ ਅਸੀਂ ਇਹਨਾਂ ਲੋਕਾਂ ਤੋਂ ਕੁਝ ਨਹੀਂ ਲੈਣਾ ਅਸੀਂ ਲੈਣਾ ਸਿਰਫ ਸ਼ਾਂਤੀ ਪਿਆਰ ਮੁਹੱਬਤ ਤਾਂ ਕਿ ਲੋਕਾਂ ਦੇ ਘਰਾਂ ਵਰਦਨਨ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਭਾਗਮਾ ਦੇ ਜੈ ਰਗਰਾ ਦੇ ਜੈ ਸ਼ਹੀਦਾਂ ਦੇ ਭਾਗ ਦੀ ਕਿਰਪਾ ਬਣੀ ਰਹੇ ਤੇਰੀ ਜੈਜਾਕਾਰ ਕਰਾਉਣੀ ਆਪਾਂ